ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਬਣ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੰਮ ਕਾਰ ਕਿਵੇਂ ਚੱਲਦਾ ਜੀ?
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ।
9501417931 ਜੀ।
ਠੀਕ ਆ, ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਣ ਨੂੰ ਗੱਭਣ?
ਇਹ ਦੂਜਾ ਸੂਆ ਸੂਗੀ ਹੁਣ ਡਾਕਟਰ ਸਾਹਿਬ ਇਹ।
ਠੀਕ ਹੈ ਜੀ।
ਤੇ ਇਹਦੇ ਮੰਨ ਕੇ ਜਾਓ ਵੀ 2-4 ਦਿਨ ਲਊਗੀ ਜੀ।
ਠੀਕ ਆ, 2-4 ਦਿਨਾਂ ਦੀ ਕੱਚੀ ਆ। ਕਿੰਨਾ ਕੁ ਰਿਕਾਰਡ ਆ ਵੀਰੇ ਪਿਛਲੇ ਸੂਏ ਦਾ?
ਇਹਨੇ ਪਹਿਲੇ ਸੂਏ ਦਿੱਤਾ 24-25 ਕਿਲੋ ਦੁੱਧ ਜੀ।
ਪਹਿਲੇ ਸੂਏ 24-25 ਲੀਟਰ ਦਾ ਦੁੱਧ ਕੱਢਿਆ ਹੈਗਾ।
ਹਾਂਜੀ ਹਾਂਜੀ ਹਾਂਜੀ।
ਅੱਡਰ ਬਹੁਤ ਕਮਾਲ ਦਾ ਯਾਰ, ਹਨਾ?
ਬਹੁਤ ਕਮਾਲ ਦਾ ਜੀ।
ਲੈ ਯਾਰ, ਫਾੜੀ ਵਾਲਾ ਅੱਡਰ ਆ, ਹਨਾ?
ਬਾਕੀ ਹਜੇ ਢਿੱਲ ਪਈ ਹੈ ਜੀ।
ਢਿੱਲ ਪਈ ਆ ਬਾਈ, ਹਾਂ। ਲੈ ਨੇੜੇ ਤੋਂ ਚੈੱਕ ਕਰ ਲਓ, ਬਹੁਤ ਕਮਾਲ ਦਾ।
ਹਾਂਜੀ ਹਾਂਜੀ।
ਥੋੜਾ ਜਿਹਾ ਕੈਮਰੇ ਤੋਂ ਕਰਮ ਵਾਲੀ ਜ਼ਰੂਰ ਝੱਕਦੀ ਆ।
ਕੋਈ ਜੱਕਦੀ ਹੈ ਜੀ।
ਹਾਂ, ਨਾੜਾਂ ਨੂੜਾਂ ਫੁੱਲ ਬਰੀਕੀ ਚ ਆ, ਹਨਾ?
ਹਾਂਜੀ ਹਾਂਜੀ।
ਲੈ ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ, ਸਹੀ ਗੱਲ ਆ। ਲੈ ਤਾਂ ਬਹੁਤ ਕਮਾਲ ਦੀ ਆ। ਬਾਕੀ ਛੋਟੀ ਨਹੀਂ, ਕੱਦ ਬਹੁਤ ਆ ਵੀਰੇ। ਕਿੰਨਾ ਕੱਦ ਹੋਊ ਇਹਦਾ?
ਬਹੁਤ ਪੂਰਾ ਵੱਡਾ ਕੱਦ ਦੀ ਹੈ ਵੀਰੇ। ਹੁਣ ਮੇਰਾ 6 ਫੁੱਟ ਦਾ ਕੱਦ ਆ, ਤੁਸੀਂ ਆਪ ਹੀ ਹਿਸਾਬ ਲਾ ਲਓ।
6 ਫੁੱਟ ਦਾ ਤੇਰਾ ਕੱਦ ਆ, 5 5.5 ਫੁੱਟ ਹੋਊ ਕੱਦ, ਹਨਾ?
ਹਾਂਜੀ ਹੈਗਾ, ਮੌਜ ਨਾਲ ਹੀ ਹੈਗਾ ਜੀ।
ਹੈਗਾ ਭਰਾ ਲੈ।
ਵੱਡੀ ਵਹਿੜ ਆ ਪੂਰੀ ਫੁੱਲ ਸਾਈਜ਼ ਦੀ।
ਹਾਂ, ਫੁੱਲ ਵੱਡੀ ਆ। ਬਲ ਢਿੱਲਾਂ ਚੈੱਕ ਕਰ ਲਓ, ਹਜੇ ਕੁਛ ਪਈਆਂ ਆ, ਕੱਚੀ ਕੱਚੀ ਪਈ ਹੈਗੀ। ਅੱਡਰ ਹੋਰ ਵੀ ਕਮਾਲ ਦਾ ਤਿਆਰ ਕਰਨਾ। ਮੁੱਠੀ ਵਾਲਾ ਥਣ ਆ ਵੀਰੇ, ਧਾਰ ਧੂਰ ਇੱਕ ਨੰਬਰ ਹੋਊ ਨਾ।
ਇੱਕ ਨੰਬਰ ਵੀਰੇ।
ਮੇਨ ਗੱਲ ਜਿਹੜੀ ਦੁੱਧ ਵਾਲੀ ਨਾੜ ਆ, ਬਹੁਤ ਕਮਾਲ ਦੀ ਆ, ਫੁੱਲ ਮੋਟੀ ਨਾੜ ਆ, ਹਨਾ?
ਹਾਂਜੀ ਹਾਂਜੀ।
ਖੋਲ ਲਾ ਭਰਾ, ਤੋਰ ਦੇ ਮਾੜੀ ਜੀ ਖੋਲ ਕੇ। ਕੱਦ ਵੱਡ ਫੁੱਲ ਆ, ਰਾਜੀ ਰੂਜੀ ਤੇ ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਫੁੱਲ ਚੰਗਾ ਗਾ। ਸੁਨੱਖ ਪੁਣਾ ਜੇ ਆਪਾਂ ਕਹੀਏ ਤਾਂ ਬੈਠ ਚ ਫੁੱਲ ਆਗਾ। ਐਤਕੀ ਭਰਾ ਫਿਰ ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ?
ਐ ਦੀ ਵੀਰੇ 30 ਕਿਲੋ ਦੇ ਟੇਹੇ ਤੇ ਪਾ ਦੂ, ਬੰਦਾ ਸਾਂਭਣ ਵਾਲਾ ਚਾਹੀਦਾ।
ਠੀਕ ਆ, ਭਰਾ ਕਹਿੰਦਾ ਬੰਦਾ ਸਾਂਭਣ ਵਾਲਾ ਚਾਹੀਦਾ, ਐਤਕੀ 30 ਦੇ ਅਟੇ ਛਟੇ ਦੁੱਧ ਪਾ ਦੂਗੀ ਕਰਮ ਵਾਲੀ।
ਹਾਂਜੀ।
ਸੁਨੱਖ ਪੁਣਾ ਵੈੜ ਚ ਫੁੱਲ ਆ ਯਾਰ। ਲੈ ਫੇਰ ਚੈੱਕ ਕਰਵਾ ਦੇ ਭਰਾ। ਥੋੜਾ ਜੱਕਦੀ ਜ਼ਰੂਰ ਹੈਗੀ।
ਡਰਦੀ ਆ ਵਾ ਕੈਮਰੇ ਤੋਂ ਵੀਰੇ।
ਹਾਂ, ਕੈਮਰੇ ਤੋਂ ਡਰਦੀ ਜ਼ਰੂਰ ਹੈਗੀ ਥੋੜਾ ਜਿਹਾ।
ਇੱਕ ਆ ਮੂਹਰੀ ਨਹੀਂ ਪਈ ਉਹਦੀ।
ਲੈ ਸੁਨੱਖ ਪੁਣਾ ਕਰਮ ਵਾਲੀ ਚ ਫੁੱਲ।
ਕੋਈ ਨਾ ਕੋਈ ਬਾਹਰ ਕੱਢ।
ਲੈ ਫੇਸ ਫੂਸ ਚੈੱਕ ਕਰ ਲਓ, ਬਹੁਤ ਪਿਆਰਾ ਹੈਗਾ। ਜਿਵੇਂ ਮਰਜ਼ੀ ਹੱਥ ਹੁੱਥ ਲਾਈ ਜਾਓ ਬਾਈ, ਠੰਡੀ ਸੀਲ ਫੁੱਲ ਆ।
ਜਾਂ ਮਰਜੀ ਫਿਰ ਜਾ ਵੀਰੇ, ਸੋਥੋਂ ਜਗੀ ਜਾਂਦੇ ਮਾੜਾ ਜਿਹਾ, ਕੋਈ ਚੱਕਰ ਹੀ ਨਹੀਂ।
ਹਾਂ, ਮੈਥੋਂ ਥੋੜਾ ਜਿਹਾ ਜੱਕਦੀ ਹੈਗੀ। ਲੈ ਢਿੱਲਾਂ ਹਜੇ ਦਿਖਾਉਂਦੀ ਆ।
ਢਿੱਲ ਢੁੱਲ ਬਹੁਤ ਪਈ ਹੈ ਜੀ।
ਲੈ ਬਾਈ, ਬਹੁਤ ਕਮਾਲ ਦਾ ਥਣ ਹੀ ਬੜਾ ਚੰਗਾ ਯਾਰ, ਹਨਾ?
ਬਾਕੀ ਆਪਾਂ ਬੈਠਣਾ ਭਾਵੇਂ ਐਂ ਬਹਿ ਜਾ ਥੱਲੇ, ਕੋਈ ਚੱਕਰ ਹੀ ਨਹੀਂ।
ਹਾਂ ਹੀ ਬਹਿ ਜਾ, ਕੋਈ ਚੱਕਰ ਹੀ ਨਹੀਂਗਾ, ਸਹੀ ਗੱਲ ਆ।
ਬਸ ਇੰਨਾ ਕੁ ਸੋਥੋਂ ਜੱਕ ਗਈ ਮਾੜਾ ਜਿਹਾ।
ਹਾਂ, ਮੈਥੋਂ ਥੋੜਾ ਜਿਹਾ ਜੱਕਦੀ ਆ।
ਹਾਂਜੀ।
ਮੋੜ ਲਾ ਭਰਾ, ਕੋਈ ਗੱਲ ਨਹੀਂ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਆਇਆ ਦੱਸ ਦਿਆਂ ਬੰਨ ਕੇ ਵੀਰੇ।
ਭਰਾ ਫਿਰ ਕੀ ਮੁੱਲ ਆ ਜਾਇਜ਼ ਆ?
ਮੁੱਲ ਜਿਹੜਾ ਮਰਜ਼ੀ ਕਰੀ ਜੀ, 85,000 ਦੀ ਜੈਸ ਨੋ ਆ ਬੈਠ ਦੀ।
ਠੀਕ ਆ,
ਮੁੱਲ ਭਾਵੇਂ 1.5 ਲੱਖ ਕਰਾ ਲਾ, ਪਰ 85 ਦੀ ਆਪਾਂ ਦੇਣੀ ਹੈ।
ਠੀਕ ਆ, ਦੇ ਦੇਣੀ ਆ ਬਾਈ, ਸਹੀ ਗੱਲ ਆ।
ਹਾਂ, ਜੈਸ ਨੋ ਵਾਲਾ ਰੇਟ ਆ।
ਜੈਸ ਨੋ ਵਾਲਾ ਰੇਟ ਆ ਬਾਈ ਦਾ। ਬਾਕੀ ਇਹ ਦਿਨਾਂ ਦੀ ਕੱਚੀ ਆ, 4-5 ਦਿਨ।
ਬਾਕੀ ਥਣਾ ਥੁਣਾ ਦੀ ਫੁੱਲ ਤਸੱਲੀ ਆ ਆਪਣੀ।
ਠੀਕ ਆ ਵੀਰੇ। ਬਾਕੀ ਬਾਈ ਕਹਿੰਦਾ ਚਵਾਈ ਚੂਈ ਵੀ ਕਰਮ ਵਾਲੀ ਵੀ ਇੱਕ ਨੰਬਰ ਹੀ ਸੀ।
ਬਾਕੀ ਆਪਾਂ ਪਾਸ ਕਰਕੇ ਲੈਤੀ ਆ, ਅਗਲਾ ਕੋਈ ਵੀ ਕਰਕੇ ਲਿਜਾ ਸਕਦਾ।
ਹਾਂ ਠੀਕ ਆ ਭਰਾ, ਬਾਈ ਕਹਿੰਦਾ ਆਪਾਂ ਪਾਸ ਕਰਕੇ ਲਈ ਆ, ਕੋਈ ਵੀ ਪਾਸ ਕਰਕੇ ਲਿਜਾ ਸਕਦਾ।
ਹਾਂ,
ਅੱਗੇ ਭਰਾ 2 ਨੰਬਰ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਬਾਕੀ ਆ ਭਰਾ?
ਇਹਦੇ ਪਏ ਆ ਹਜੇ ਮੰਨ ਕੇ ਚੱਲੋ ਵੀ 15 ਦਿਨ ਲੈ ਜੂ ਹਜੇ ਬੈੜ ਜੀ।
15 ਦਿਨਾਂ ਦੀ ਕੱਚੀ ਪਈ ਆ।
ਹਾਂਜੀ, ਬਹੁਤ ਚੰਗੀ, ਜਦੋਂ ਤਿਆਰ ਹੋ ਗਈ ਹੋਰ ਹੀ ਗੱਲਾਂ ਹੋਣਗੀਆਂ ਬੈੜ ਦੀਆਂ ਜੀ।
ਥਣ ਇਹਦਾ ਵੀ ਬਹੁਤ ਕਮਾਲ ਦਾ ਹਨਾ। ਹੋਰ ਹੀ ਗੱਲਾਂ ਹੋਣਗੀਆਂ ਬਾਈ। ਹਜੇ ਅੱਡਰ ਦੀ ਬਲ ਢਿੱਲਾਂ ਚੈੱਕ ਕਰ ਲਓ, ਫੁੱਲ ਪਈਆਂ ਹਜੇ ਹਨਾ।
ਹਾਂਜੀ, ਕੰਜਾ ਤੋਰੀ ਮਾੜੀ ਜੀ।
ਤੇ ਭਰਾ ਖੋਲ ਲਓ ਇਹਨੂੰ ਵੀ, ਤੋਰ ਦੋ। ਇਹਦਾ ਭਰਾ ਕਿੰਨਾ ਕੁ ਰਿਕਾਰਡ ਆ ਫਿਰ ਦੁੱਧ ਦਾ?
ਇਹਨੇ 20 ਕਿਲੋ ਦੁੱਧ ਤਾਂ ਪਹਿਲਣ ਨੇ ਜੀ।
ਠੀਕ ਆ, 20-21 ਲੀਟਰ ਦੁੱਧ ਦਿੱਤਾ ਪਹਿਲਾਂ ਨੇ।
ਹਾਂਜੀ ਹਾਂਜੀ ਹਾਂਜੀ, ਹੁਣ ਵੀ 20 ਤੋਂ ਪਲੱਸ ਮੰਨ ਕੇ ਲੈ ਲੇ ਕੋਈ ਵੀ ਬੰਦਾ ਜੀ।
ਐਤਕੀ ਭਰਾ ਕਿੰਨਾ ਕੁ? ਠੀਕ ਆ, ਐਤਕੀ ਮਤਲਬ 20 ਤੋਂ ਪਲੱਸ ਹੀ ਮੰਨ ਕੇ ਲੈ ਜੇ ਕੋਈ ਵੀ ਆ।
ਹਾਂ, 20 ਤੋਂ ਪਲੱਸ ਮੰਨ ਕੇ ਲਵੇ। ਤਾਂ ਆਪਾਂ ਪਾਉਣੀ ਨਹੀਂ ਸੀ ਵੀਰੇ, ਆਪਾਂ ਇੱਕ ਬੈੜ ਦੀ ਪਾਉਣੀ ਸੀ, ਇਹ ਤਾਂ ਉਹੀ ਪਾਤੀ।
ਠੀਕ ਆ,
ਚੱਲ ਵੀ ਚੱਲ ਕਈ ਵਾਰੀ ਕੋਈ ਕੱਚੀ ਸਾਂਭਣ ਵਾਲਾ ਹੁੰਦਾ।
ਨਹੀਂ ਸਹੀ ਗੱਲ ਆ ਵੀਰੇ, ਕੋਈ ਨਾ ਕੋਈ
ਹਾਂਜੀ, ਹੁਣ ਕੱਚੀ ਦਾ ਭਾਅ ਕੱਚਾ ਹੋਊਗਾ, ਜਦੋਂ ਪੱਕ ਕੇ ਤੇ ਪੱਕਾ ਭਾਅ ਕਰਾਂਗੇ ਜੀ।
ਪੱਕੀ ਦਾ ਪੱਕਾ ਭਾਅ ਹੋ ਜੂ, ਕੱਚੀ ਦਾ ਕੱਚਾ ਹੋ ਜੂ।
ਹਾਂਜੀ ਹਾਂਜੀ ਹਾਂਜੀ
ਉਹ ਗੋਲ ਮਟੋਲ ਆ ਗਈ ਕਰਮ ਵਾਲੀ ਹਨਾ।
ਹਾਂਜੀ ਹਾਂਜੀ, ਰੋਕ ਲਾ ਮਾੜਾ।
ਲੈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ ਕਰਮ ਵਾਲੀ, ਗੋਲ ਮਟੋਲ ਪਈ ਹੈਗੀ। ਲੈ ਖੜਾ ਲਾ ਬਾਈ, ਫੇਸ ਚੈੱਕ ਕਰਵਾ, ਫੇਸ ਬਹੁਤ ਪਿਆਰਾ ਕਰਮ ਵਾਲੀ ਦਾ। ਬੋਦੀ ਬਾਦੀ ਫੁੱਲ ਕਮਾਲ ਦੀ ਆ। ਥਣ ਵਨ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਕੱਚੀ ਕੱਚੀ ਜ਼ਰੂਰ ਪਈ ਆ ਹਜੇ, 15 ਦਿਨਾਂ ਦੀ ਕੱਚੀ ਆ ਵੀਰੇ ਹਨਾ।
ਹਾਂ, 15 ਦਿਨ ਪਏ ਆ ਬੈਠਦੇ ਜੀ।
ਹਾਂ, 15 ਦਿਨਾਂ ਦੀ ਕੱਚੀ ਆ, ਬਲ ਢਿੱਲਾਂ ਚੈੱਕ ਕਰ ਲਓ, ਕੱਚੀ ਕੱਚੀ ਨਜ਼ਰ ਆਉਂਦੀ ਆ। ਉਦੋਂ ਨੂੰ ਕਮਾਲ ਦਾ ਅੱਡਰ ਇਹਨੇ ਤਿਆਰ ਕਰ ਲੈਣਾ। ਲੈ ਜਾ ਭਰਾ, ਕੋਈ ਗੱਲ ਨਹੀਂ, ਤੋਰ ਲਾ। ਸਮੀ ਭਲੀ ਚੰਗੀ ਆ, ਕੱਦ ਬੈੱਡ ਵੀ ਚੰਗਾ, ਪ੍ਰਿੰਟ ਪ੍ਰਿੰਟ ਕਰਮ ਵਾਲੀ ਤੇ ਫੁੱਲ ਚੰਗਾ ਗਾ, ਬੱਚੇ ਵੀ ਚੰਗੇ ਪਾਊਗੇ ਹਨਾ ਵੀਰੇ।
ਹਾਂਜੀ ਹਾਂਜੀ,
ਤੇ ਕੀ ਮੁੱਲ ਆ ਭਰਾ ਫਿਰ ਜਾਇਜ਼ ਜਿਹਾ?
ਬਸ ਜੱਸ ਨੂੰ 72,000 ਦੀ ਦੇ ਦਾਂਗੇ ਜੀ।
ਠੀਕ ਆ, ਜਮਾ ਭਰਾ ਦਾ ਜਾਇਜ਼ ਮੁੱਲ ਆ। ਕੱਚੀਆਂ ਦਾ ਮੁੱਲ ਹੁਣ ਕੱਚੀ ਦੇ ਹਿਸਾਬ ਨਾਲ ਹੋਈ ਜਾਂਦਾ ਹਨਾ।
ਕੱਚੀ ਦੇ ਹਿਸਾਬ ਨਾਲ ਮੁੱਲ ਆ ਜੀ।
ਹਾਂ,
ਨਹੀਂ ਬਾਈ, ਜਦੋਂ ਤਿਆਰ ਹੋ ਗਈ ਗੱਲਾਂ ਹੋਰ ਹੀ ਹੋਣਗੀਆਂ।
ਹੋਰ ਹੀ ਹੋਣਗੀਆਂ ਭਰਾ, ਸਹੀ ਗੱਲ ਆ ਗਈ।
ਹਾਂ,
ਬੈਠ ਤੇ ਜੇ ਆਪਾਂ ਕਹੀਏ ਚਮਕ ਚਮਕ ਦਾ ਫੁੱਲ ਆ ਕਰਮ ਵਾਲੀ ਤੇ ਹਨਾ।
ਨਹੀਂ ਫੁੱਲ ਚਮਕ ਆ ਜੀ।
72,000 ਰੁਪਇਆ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਭਰਾ।
ਹਾਂ, ਮਾੜਾ ਮੋਟਾ ਹੋ ਜਾਊਗਾ ਜੀ। ਬਸ ਜੱਸ ਨੂੰ ਵਾਲੇ ਰੇਟ ਹੀ ਦੱਸਿਆ ਜੀ।
ਠੀਕ ਆ ਬਾਈ। ਹਾਂ ਵੀਰੇ, ਜਸ਼ਨ ਵਾਲੇ ਰੇਟ ਹੀ ਦੱਸਿਆ।
ਬਈ ਜੇ ਬਾਹਲਾ ਕੋਈ ਲੰਮਾ ਚੌੜਾ ਨਹੀਂ ਬਈ ਆਪਾਂ ਨੂੰ ਕੋਈ 60 62 ਵਾਲਾ 65 ਵਾਲਾ ਫੋਨ ਲਾਈ ਜਾਵੇ, ਉਹਦਾ ਕੋਈ ਫਾਇਦਾ ਨਹੀਂ।
ਠੀਕ ਆ, ਫੇਸ ਚੈੱਕ ਕਰ ਲਓ, ਛੋਟਾ ਛੋਟਾ ਕੰਨ, ਬਹੁਤ ਕਮਾਲ ਦੀ ਬੋਦੀ ਵਧੀਆ ਕਰਮ ਵਾਲੀ ਦੀ। ਮੁੱਲ ਬਾਈ ਨੇ ਦੋਵਾਂ ਦੀ ਜਾਇਜ਼ ਕਰੇ ਹੈਗੇ। ਜੇ ਕਿਸੇ ਵੀ ਵੀਰ ਨੂੰ ਨਗ ਸੀਗੇ ਭਰਾ ਕੋਲੇ ਦੋ, ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਣ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।